पटियाला पुलिस को मिली बड़ी सफलता तीन अलग अलग मामलों में गैंगस्टरों से जुड़े अपराधियों को हथियारों सहित किया गिरफ्तार एसएसपी एस डॉक्टर नानक सिंह ने सभी मामलों को लेकर की प्रेस कॉन्फ्रेंस प्रेस कॉन्फ्रेंस करते हुए एस एस डॉक्टर नानक सिंह ने बताया की असामाजिक तत्वों और अपराधियों के खिलाफ चलाए गए अभियान में बड़ी सफलता मिली है जिसमें तीन अलग अलग मामलों में हथियारों सहित लोगों को गिरफ्तार किया गया है जिसमें चार बत्तीस बोर पिस्तौल और 315 बोर पिस्तौल और करीब 21 जिंदा कारतूस भी बरामद किए गए हैं एसएसपी नानक सिंह ने बताया कि पूरे मामले की जांच की जा रही है ताकि पता चल सके कि ये हथियार कहां से लाए गए थे और इनका कहां इस्तेमाल किया जाना था और इनका किस से संबंध है ਉਹਨਾਂ ਤੇ ਐਕਟ ਕਰਦੇ ਹੋਏ ਸੀਆਈਏ ਦੀ ਟੀਮ ਦੇ ਅੰਡਰ ਦਾ ਸੁਪਰਵੀਜ਼ਨ ਆਫ ਵੈਬਫ ਤੇ ਯੋਗੇਸ਼ ਜਿਹੜੇ ਸਾਡੇ ਐਸਪੀਸ ਨੇ ਦੋਨੋਂ ਇਹਨਾਂ ਦੇ ਸੁਪਰਵੀਜ਼ਨ ਦੇ ਅੰਡਰ ਇਹਨਾਂ ਨੇ ਚੰਗਾ ਕੰਮ ਕੀਤਾ ਤਿੰਨ ਅਲੱਗ-ਅਲੱਗ ਕੇਸਿਸ ਦਰਜ ਹੋਏ ਨੇ ਜਿਨ੍ਹਾਂ 'ਚ ਦੋ ਅਨਾਜਪੰਡੀ ਚ ਪਰਚੇ ਦਰਜ ਹੋਏ ਐ ਮੁਕੱਦਮਾ ਨੰਬਰ 19 ਤੇ ਮੁਕੱਦਮਾ ਨੰਬਰ 20 ਤੇ ਇੱਕ ਮੁਕੱਦਮਾ ਜਿਹੜਾ ਉਸ ਨੌਰ ਥਾਣੇ ਦਰਜ ਹੋਇਆ ਜਿਹੜਾ ਕਿ ਐਫਆਈਆਰ ਨੰਬਰ 14 ਟੋਟਲ ਤਿੰਨ ਇਹਦੇ 'ਚ ਪਰਚੇ ਦਰਜ ਨੇ ਤੇ ਪੰਜ ਅਸਲੇ ਬਰਾਮਦ ਹੋਏ ਨੇ ਜਿਹੜੇ ਅਨਾਜ ਮੰਡੀ ਚ ਦੋ ਪਰਚੇ ਦਰਜ ਹੋਏ ਨੇ ਦੋਨਾਂ ਚ ਦੋ-ਦੋ 32 ਬੋਰ ਦੇ ਵੈਪਨ ਰਿਕਵਰ ਹੋਏ ਤੇ ਲਾਈ ਬਰਾਊਂਡਰੀ ਕਵਰ ਹੋਏ ਨੇ ਜਿਹੜਾ ਸਨੌਰ ਚ ਪਰਚਾ ਦਰਜ ਹੋਇਆ ਉਹਦੇ ਵਿੱਚ ਇੱਕ 315 ਬੋਰ ਦਾ ਤੇ ਤਿੰਨ ਜ਼ਿੰਦਾ ਲੋਨ ਬਰਾਮਦ ਹੋਏ ਕਮਿੰਗ ਟੂ 19 ਨੰਬਰ ਮੁਕੱਦਮਾ ਜਿਹੜਾ ਰਾਜ ਮੰਡੀ ਦਾ ਪਰਚਾ ਦਰਜ ਉਹਦੇ ਚ ਕੁਲਵਿੰਦਰ ਸਿੰਘ ਮੁਫਰ ਨੂੰ ਅਰੈਸਟ ਕੀਤਾ ਗਿਆ ਇਹਦੇ ਕੋਲੋਂ ਦੋ 32 ਬੋਰ ਦੇ ਪਿਸਟਲ ਰਿਕਵਰ ਹੋਏ ਨੇ ਤੇ ਨਾਲ ਲਾਈ ਬਰਾਊਂਡ ਰਿਕਵਰ ਹੋਏ ਨੇ ਤੇ ਜਿਹੜਾ 20 ਨੰਬਰ ਮੁਕੱਦਮਾ ਅਨਾਜ ਮੰਡੀ ਦਾ ਉਹਦੇ ਵਿੱਚ ਦਿਲਦਾਰ ਖਾਨ ਨੂੰ ਅਰੈਸਟ ਕੀਤਾ ਗਿਆ ਜਿਹੜਾ ਕਿ 69/24 ਐਫਆਈਆਰ ਬਨੂਰ ਥਾਣੇ ਦੀ ਟੋਲ ਪਲਾਜ਼ਾ ਤੇ 307 ਦਾ ਪਰਚਾ ਦਰਜ ਹੋਇਆ ਸੀ ਕਾਤਲਾਨਾ ਹਮਲਾ ਕੀਤਾ ਸੀ ਇਹਨੇ ਉਹਦੇ ਚ ਵਾਂਟਡ ਸੀਗਾ ਪਿਛਲੇ 1 ਸਾਲ ਤੋਂ ਆਲਮੋਸਟ ਉਹਦੇ ਚ ਨੂੰ ਅਰੈਸਟ ਕੀਤਾ ਗਿਆ ਦੋ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ ਤੇ ਤੀਜਾ ਜਿਹੜਾ ਪਰਚਾ ਸਨੌਰ ਥਾਣੇ ਦਾ ਉਹਦੇ ਚ ਮਨਿੰਦਰ ਸਿੰਘ ਔਰ ਫਲੱਡੂ ਨੂੰ ਅਰੈਸਟ ਕੀਤਾ ਗਿਆ 315 ਬੋਰ ਦਾ ਵੈਪਨ ਇਹਦੇ ਕੋਲੋਂ ਰਿਕਵਰ ਹੋਇਆ ਇਹਨਾਂ ਦੇ ਪੁੱਛਗਿੱਛ ਜਾਰੀ ਹੈ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾਊਗਾ ਤੇ ਰਿਮਾਂਡ ਲੈ ਕੇ ਕਲੀਅਰ ਕੀਤਾ ਜਾਊਗਾ ਵੈਪਨ ਕਿੱਥੋਂ ਆਏ ਸੀ ਕਿਸ ਪਰਪਸ ਲਈ ਇਹਨਾਂ ਨੇ ਮੰਗਾਏ ਨੇ ਤੇ ਇਹਨਾਂ ਦਾ ਕੀ ਅੱਗੇ ਇਰਾਦਾ ਸੀਗਾ ਕੀ ਇਹਨਾਂ ਦੇ ਟਾਰਗੇਟ ਸੀਗੇ ਹਜੇ ਤੱਕ ਜਿਹੜੀ ਤਫਤੀਸ਼ ਚ ਆਇਆ ਹੈ ਕੁਲਵਿੰਦਰ ਸਿੰਘ ਮੋਫਰ ਜਿਹੜਾ ਹੈ ਇਹ ਲੜਾਈਆਂ ਵਗੈਰਾ ਚ ਜਾਂਦਾ ਸੀ ਇਹਦੇ ਤੇ ਪਹਿਲਾਂ ਵੀ ਪਰਚੇ ਦਰਜ ਨੇ ਜਿਹੜਾ ਦਿਲਦਾਰ ਖਾਨ ਹੈ ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਬਨੂਰ ਥਾਣੇ ਵਾਲਾ ਇਸ ਤੋਂ ਇਲਾਵਾ ਚੰਡੀਗੜ੍ਹ ਦੇ ਦੋ ਪਰਚੇ ਦਰਜ ਨੇ ਤਿੰਨਾਂ ਵਿੱਚ ਸੱਜਾ ਜਾ ਰਿਹਾ ਹੈ। ਲੱਡੂ ਵੈਦਾਰੇ ਗਾਡ ਕਲੀਨ ਹੈ। ਪਰ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਇਹ ਵੀ ਛੋਟੀਆਂ-ਮੋਟੀਆਂ ਲੜਾਈਆਂ 'ਚ ਜਾਂਦਾ ਰਹੇ। ਤੇ ਜਿਹੜਾ ਥਰਡ ਹੈ ਕੁਲਵਿੰਦਰ ਮੁਫਰ ਇਹਦੇ ਤੇ ਵੀ ਤਿੰਨ ਪਰਚੇ ਦਰਜ ਨੇ। ਸੋ ਇਹਨਾਂ ਤਿੰਨਾਂ ਦੀ ਰਿਪੋਰਟ ਨਾਲ ਕੋਈ ਜਿਹੜੀ ਵਾਰਦਾਤ ਹੈ ਵੈਪਨਸ ਨਾਲ ਕਰਨ ਦੀ ਇਹਨਾਂ ਦੀ ਕੋਸ਼ਿਸ਼ ਸੀਗੀ। ਉਹਨੂੰ ਅਵਰਟ ਕੀਤਾ ਗਿਆ ਉਹਨੂੰ ਰੋਕਿਆ ਗਿਆ। ਸਰ ਇਹਨਾਂ ਗੈਂਗਸਟਰ ਨਾਲ ਵੀ ਕੋਈ ਤਾਲੁਕਤ ਨਹੀਂ ਹੈ। ਗੈਂਗਸਟਰਸ ਨਾਲ ਹੈਗੇ ਪਰ ਕਿਹੜੇ ਗੈਂਗ ਨਾਲ ਇਨਵੋਲਡ ਨੇ ਉਹ ਹਜੇ ਤਫਤੀਸ਼ ਦਾ 파ਟ ਹੈ ਉਹ ਚੈੱਕ ਕਰ ਰਹੇ ਸੋ ਜਾਣਕਾਰੀ ਕਿਸ ਤਰੀਕੇ ਨਾਲ ਮੈਡੀ ਇਨਵੈਸਟੀਗੇਸ਼ਨ ਕਿਵੇਂ ਹੋ ਰਹੀ ਸੀ ਇਹ ਸੀਆਈਏ ਪਟਿਆਲਾ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹਦੇ ਬੰਦਿਆਂ ਕੋਲ ਵਪਨ ਹੈ ਅਲੱਗ ਤਿੰਨ ਤਿੰਨ ਅਲੱਗ ਤਿੰਨ ਇਨਫੋਰਮੇਸ਼ਨਸ ਆਈਆਂ ਸੀ ਸੋ ਉਹਨਾਂ ਦੇ ਐਕਟ ਕਰਦੇ ਹੋਏ ਜਦੋਂ ਰੇਡ ਕੀਤੀ ਤੇ ਉਸ ਰੇਡ ਵਿੱਚ ਸਾਰੀ ਰਿਕਵਰੀ ਹੋਈ ਸਰ ਹੌਣੇ ਜਿੱਥੇ ਜਿਹਦਾ ਨਾਮ ਮਰੇ ਲਾਰਸ 2000 ਜਿਹਦਾ ਲਾਰਸ ਬਿਸ਼ਨੋਈ ਦਾ ਸਭੀ ਕਿਹਾ ਜਾ ਰਿਹਾ ਦੇਖੋ ਜਿਹੜਾ ਹਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੈ ਇਹ ਹੈਗਾ ਕਿ ਇਹਦੀ ਐਫੀਲੀਏਸ਼ਨ ਲਾਰਸ یشنل ਪੁਰਾਣੀ ਰਹੀ ਹੈ ਬਟ ਕਿਉਂਕਿ ਹੁਣ ਲਾਰੈਂਸ ਕਾਫੀ ਦੇਰ ਤੋਂ ਅੰਦਰ ਹੈ ਜੇਬ ਚ ਸੋ ਹੁਣ ਉਹ ਅਫੀਲੀਏਸ਼ਨ ਐਗਜ਼ਿਸਟ ਕਰਦੀ ਹੈ ਕਿ ਨਹੀਂ ਕਰਦੀ ਉਹ ਚੈੱਕ ਕਰਨਾ ਅਜੇ ਬਾਕੀ ਪਿਛਲੇ ਜਿਹੜੇ ਇਤਿਹਾਲੜੇ ਹੁੰਦੇ ਜੀ ਮੁਹਾਲੀ ਦਾ ਜੀ ਕਰਾਇਆ ਮੁਹਾਲੀ ਦੇ ਨਾਲ ਰਿਲੇਟਡ ਸੀ ਇਹ ਵੀ ਉਹਨਾਂ ਨਾਲ ਕੁਝ ਜੁੜਦਾ ਹੋਇਆ ਮੰਨ ਲਓ ਹਜੇ ਤਫਤੀਸ਼ ਕਰਨੀ ਬਾਕੀ ਹੈ ਹਜੇ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਉਹਦੇ ਵਿੱਚ ਇਹ ਲੋਨ ਗੁਲਫ ਟਾਈਪ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਦੀ ਡਾਇਰੈਕਸ਼ਨ ਤੇ ਕੰਮ ਨਹੀਂ ਸੀ ਕਰ ਰਿਹਾ ਅਲੱਗ ਹੀ ਚੱਲ ਰਿਹਾ ਸੀਗਾ ਸੋ ਉਸੇ ਕਰਕੇ ਮੈਂ ਕਹਿ ਰਿਹਾ ਕਿ ਅਫੀਲੀਏਸ਼ਨ ਹਜੇ ਕੋਈ ਕਲੀਅਰਟੀ ਨਹੀਂ ਹੈ ਚੇਸਰ ਫੜੇ ਕਿਥੇ ਇਹ ਪਟਿਆਲਾ ਤੋਂ ਹੀ ਫੜੇ ਗਏ ਜੀ ਸਾਰੇ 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 ਹਾਂ ਜੀ ਇਹ ਜਿਹੜੇ ਤਿੰਨ ਦੋਸ਼ੀ ਆਲਗ-ਆਲਗ ਏਰੀਆ ਤੋਂ ਫੜੇ ਨੇ ਇਹਨਾਂ ਦਾ ਆਪਸ 'ਚ ਕੀ ਲਿੰਕ ਆਇਆ ਸਾਹਮਣੇ ਜੀ ਨਹੀਂ ਕੋਈ ਲਿੰਕ ਨਹੀਂ ਹੈਗਾ ਆਪਸ 'ਚ ਇਹਨਾਂ ਦੇ ਇਹ ਤਿੰਨੋ ਆਈਸੋਲੇਟਿਡ ਇਨਸੀਡੈਂਟ ਨੇ ਆਈਸੋਲੇਟਿਡ ਇਨਫੋਰਮੇਸ਼ਨਸ ਨੇ ਉਹਨਾਂ ਤੇ ਐਕਟ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਗਿਆ ਅਜੇ ਤੱਕ ਇਹਨਾਂ ਦਾ ਆਪਸੀ ਲਿੰਕ ਕੋਈ ਨਹੀਂ ਹੈ